ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਦੇ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਬਾਨ ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਵਿਸ਼ ਪ੍ਰਸ਼ਾਦ ਜੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਬਾਰਡਰ ਰੇਂਜ ਦੇ ਸਭੀ ਐਸਐਸਪੀ ਐਸਐਸਪੀ ਪਟਾਣਾ ਗੁਰਦਾਸਪੁਰ ਪਠਾਨਕੋਟ ਤੇ ਐਸਐਸਕੇ ਤਰਨ ਤਰਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀਗੇ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ আইএসਆਈ ਨੇ ਬਰਜੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਿਕਿਉਰਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 ਬੀਐਸਐਫ ਦੀ ਕੰਪਨੀਆਂ ਸਾਨੂੰ ਦਿੱਤੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ ਰਿਸੋਰਸਸ ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲॉयਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਲਾਂਚ ਕੀਤੀ ਹੈ 1800 230 1100 ਇਹ ਟੋਲ ਫਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਦ ਤੋਂ ਵੱਦ ਕਰੋ ਤੇ ਇਸ ਤੇ ਕਾਲਾਂ ਕਰੋ ਤੁਹਾਡੀ ਆਈਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ ਡਿਪੈਂਡਿੰਗ ਔਨ ਦੀ ਨੇਚਰ ਆਫ ਇਨਫੋਰਮੇਸ਼ਨ ਏਜੀਟੀਐਫ ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸ ਤੇ ਰਿਸਪੌਂਡ ਕਰਨਗੇ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸਤੰਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡਿਊਲਸ ਫਸਟ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ ਹੈਵ ਬੀਨ ਅਰੈਸਟਡ ਤਕਰੀਬਨ ਸਾਰੇ ਕੇਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ ਵਰਕ ਆਊਟ ਹੋ ਗਏ ਹੈਗੇ ਤੱਕ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਿਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੋਧ ਨਸ਼ਾ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 ਐਫ ਆਈ ਆਰਸ ਦਰਜ ਹੋ ਚੁੱਕੀਆਂ ਹਨ ਤੇ 31177 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ 1342 ਕਿਲੋ ਹਿਰੋਇਨ 24800 ਕਿਜੀ ਪੋਪੀ ਹਸ 434 ਕਿਜੀ ਓਪੀਐਮ 498 ਕਿਜੀ ਗਾਂਜਾ ਦੇ 36 ਲੱਖ ਟੈਬਲੈਟਸ ਅਤੇ ਇੰਜੈਕਸ਼ਨ ਰਿਕਵਰ ਹੋਈ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈ ਕਿ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰਨ I would request for any questions ਸਰ ਅੰਮ੍ਰਿਤਸਰ ਤੋਂ ਕਿਵੇਂ ਦੇਖ ਰਹੇ ਹੋ ਸਰ ਆਪ ਜਿ세 ਅੰਮ੍ਰਿਤਸਰ ਮੈਂ ਆਪ ਦੇਖ ਸਕਤੇ ਹੈ ਕਿ ਰੋਜ਼ ਕਿੰ ਲੋਕ ਦੇ ਹਿਸਾਬ ਸੇ ਕੈਰਨ ਪੱਕੀ ਜਾ ਰਹੀ ਹੈ ਔਰ ਿੱਤੇ ਜਿੰਨੀ ਅੰਮ੍ਰਿਤਸਰ ਐਸਐਸ ਅੰਮ੍ਰਿਤਸਰ ਕਮਿਸ਼ਨਰ ਦੇ ਦੁਆਰਾ ਜੋ ਕਾਲਿਸਤਾਨੀ ਸਮਰਥਕ ਹੈ ਜੋ ਪੰਜਾਬ ਦਾ ਮਾਹੌਲ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰ ਰਹੇ تھے ਕਾਲਿਸਤਾਨੀ ਨਾਰੇ ਲਿਫਤੇ ਸੇ ਉਹਨਾਂ ਨੂੰ ਵੀ ਬਰਸ਼ ਕੀਤਾ ਗਿਆ ਕੈਸੇ ਦੇਖ ਰਹੇ ਸਰ ਇੱਕ ਬੜੀ ਕਾਮਯਾਬੀ ਹੈ ਜਾਂ ਅੰਮ੍ਰਿਤਸਰ ਪੁਲਿਸ ਦੀ ਇਹ ਅੰਮ੍ਰਿਤਸਰ ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ ਜੀ ਕਮਿਸ਼ਨਰ ਸਾਹਿਬ ਨੂੰ ਕੰਗ੍ਰੈਚੁਲੇਟ ਕਰਾਂਗਾ ਦੇਖੋ ਇਹ ਫਲੱਡਸ ਤੋਂ ਬਾਅਦ ਇੱਕ ਟ੍ਰੈਂਡ ਹੁੰਦਾ ਹੈ ਕਿ ਜਿਹੜੇ ਸਮਗਲਿੰਗ ਦੇ ਵਿੱਚ ਰਾਈਜ਼ ਹੁੰਦੀ ਹੈ ਇਸ ਕਰਕੇ ਬਹੁਤ ਹੀ ਮੁਸਤੈਦੀ ਦੇ ਅਲਰਟਨੈਸ ਲਾਲ ਅਸੀਂ ਸਾਡੀ ਸਾਰੀ ਯੂਨਿਟਸ ਇਸਤੇ ਕੰਮ ਕਰ ਰਹੀ ਹੈ ਇਨਫਾਰਮੇਸ਼ਨ ਨੂੰ ਡਿਵੈਲਪ ਕੀਤਾ ਜਾਂਦਾ ਹੈ ਜਿਹੜੇ ਏਰੀਆਜ਼ ਵਨਰੇਬਲ ਹੈ ਜਿਨ੍ਹਾਂ ਦੇ ਰਾਹੀਂ ਸਮਗਲਿੰਗ ਹੁੰਦੀ ਹੈ ਬੀਐਸਐਫ ਨਾਲ ਸਾਡਾ ਬਹੁਤ ਚੰਗਾ ਤਾਲਮੇਲ ਹੈ ਤੇ ਬੀਐਸਐਫ ਤੇ ਪੰਜਾਬ ਪੁਲਿਸ ਮਿਲ ਕੇ ਉਹਨ ਰੂਟਸ ਤੇ ਨਿਗਰਾਨੀ ਉਹ ਸਾਡੀ ਜਿਹੜੀ ਵਧੀ ਹੈ ਤੇ ਸਾਡੀ ਰਿਕਵਰੀ ਵਧੀ ਹੈ ਤੇ ਅਸੀਂ ਬਿਲਕੁਲ ਜਿਹੜਾ ਜ਼ੀਰੋ ਟੋਲਰੈਂਸ ਫॉर ਡਰਗਸ ਸਮਗਲਿੰਗ ਟਰਾਂਸ ਬਾਰਡਰ ਡਰਗਸ ਸਮਗਲਿੰਗ ਇੱਕ ਟ੍ਰੈਂਡ ਅਸੀਂ ਹੋਰ ਦੇਖਿਆ ਮੈਂ ਦੱਸਣਾ ਚਾਹਾਂਗਾ ਕਿ ਹੁਣ ਹੀਰੋਇਨ ਦੇ ਨਾਲ ਨਾਲ ਉਹ ਛੋਟੇ ਵੈਪਨਸ ਆ ਰਹੇ ਹਨ ਸਤੰਬਰ 2025 ਦੇ ਵਿੱਚ ਕੱਲੇ 78 ਅਸੀਂ ਸਮਾਲ ਵੈਪਨਸ ਸੀਜ਼ ਕਰ ਚੁੱਕੇ ਹਾਂ ਜਿਸ ਦੇ ਵਿੱਚ 27 ਪਿਸਟਲਸ ਸੀਆਈ ਫਿਰੋਜ਼ਪੁਰ ਨੇ ਸੀਜ਼ ਕੀਤੇ ਸੀਗੇ 21 ਪਿਸਟਲਸ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਤੇ 29 ਪਿਸਟਲਸ ਜਿਹੜੇ ਸੀਪੀ ਅੰਮ੍ਰਿਤਸਰ ਦੀ ਟੀਮ ਨੇ ਸੀਜ਼ ਕੀਤੇ ਸੀਗੇ ਤੇ ਇਹ ਜਿਹੜੇ ਸਮਾਲ ਵੈਪਨਸ ਦੀ ਸਮਗਲਿੰਗ ਦੇ ਵਿੱਚ ਕਾਫੀ ਜਿਹੜਾ ਹੈਗਾ ਕਾਫੀ ਇਨਕਰੀਜ਼ ਹੋਈ ਹੈ ਤੇ ਉਸ ਉਸ ਦੀ ਜਿਹੜੀ ਵਰਤੋਂ ਪੂਰੇ ਕ੍ਰਾਈਮ ਦੇ ਵਿੱਚ ਕੀਤੀ ਜਾ ਰਹੀ ਹੈ ਇਹ ਵੀ ਇੱਕ ਆਈਐਸਆਈ ਦੀ ਸਾਜ਼ਿਸ਼ ਹੈ ਕਿ ਹਿਰੋਇਨ ਦੇ ਨਾਲ ਡਰੱਗਸ ਦੇ ਨਾਲ ਵੈਪਨਸ ਪੁਸ਼ਣ ਕੀਤਾ ਜਾ ਰਿਹਾ ਹੈ ਸਰ ਜਿਹੜੇ ਆਫਟਰ ਬਲੱਡ ਤੋਂ ਇਤੇ ਮਹਾਨਕੋੜ ਗਰਦਾਸਪੁਰ ਜਾਂ ਅਮਸਰ ਹੂਲਤ ਤੋਂ ਜੋ ਤੁਸੀਂ ਸਾਰੇ ਏਰੀਆ ਦੇ ਵਿੱਚ ਘੁਲਪੀ ਰਹੀ ਸੀ ਵਰਡ ਤੋਂ ਬਾਅਦਾ ਉੱਥੇ ਜਿਹੜੀ ਸਿਕਿਉਰਿਟੀ ਪੁਆਇੰਟਸ ਜਿਹੜੇ ਸੀਗੇ ਕੋਜ ਪਾਕਿਸਤਾਨ ਤੋਂ ਕੋਸ਼ਿਸ਼ ਦੇ ਭੇਜਾ ਸੀਬੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕੋਜ ਜਿਹੜੀਆਂ ਰਿਕਵਰੀਜ਼ ਹੋਈਆਂ ਹਨ ਐਸੇ ਪੁਆਇੰਟਸ ਦੇ ਕਰਕੇ ਫਰਜ਼ ਦੀ ਆੜਦੇ ਵਿੱਚ ਉਹ ਹੈ ਰਿਆਂ ਵੈਪਨਸ ਦੀ ਤਸਕਰੀ ਕਰਨ ਦੀ ਕੋਸ਼ਿਸ਼ ਰਿੰਦੇ ਨੇ ਕੋਈ ਜਿੰਦ ਦੀ ਕੋਸ਼ਿਸ਼ ਤਾਂ ਉਸ ਪੁ ਵੀ ਆਪ ਦਾ ਪਲੱਸ ਕੁਝ ਪੁਆਇੰਟਸ ਜ਼ਰੂਰ ਵੀਕ ਉਹਨਾਂ ਨੂੰ ਲੱਗਦਾ ਕਿ ਹੋਏ ਹੋਣਗੇ ਜੀ ਇਹ ਤੁਹਾਡਾ ਬੜਾ ਰਿਲੇਵੈਂਟ ਕੁਐਸਚਨ ਹੈ ਕਿ ਅਸੀਂ ਪੂਰੀ ਤਰ੍ਹਾਂ ਸਜਕ ਹੈਗੇ ਅਸੀਂ ਉਸ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਅਸੀਂ ਉਹਨਾਂ ਪੁਆਇੰਟਸ ਨੂੰ ਆਈਡੈਂਟੀਫਾਈ ਵੀ ਕੀਤਾ ਹੈ ਰਦਰ ਮੈਂ ਗੱਲ ਹੋਰ ਐਡ ਕਰਾਂਗਾ ਪਠਾਨਕੋਟ ਸਾਈਡ ਕੁਝ ਇਨਫਿਲਟ੍ਰੇਸ਼ਨ ਰੂਟਸ ਵੀ ਸਕਿਉਰਿਟੀ ਫੋਰਸਸ ਨੇ ਆਈਡੈਂਟੀਫਾਈ ਕੀਤੇ ਹਨ ਸੋ ਆਰਮੀ ਬੀਐਸਐਫ ਸਟੇਟ ਪੁਲਿਸ ਮਿਲ ਕੇ ਅਸੀਂ ਉੱਥੇ ਚੌਕਸੀ ਵਧਾਈ ਹੈ ਤੇ ਇਹ ਸਾਡੇ ਪੂਰੀ ਤਰ੍ਹਾਂ ਐਫਰਟਸ ਹੈ ਕਿ ਸਾਡਾ ਸਟੇਟ ਜਿਹੜਾ ਹੈਗਾ ਉਹ ਬਿਲਕੁਲ ਮਹਿਫੂਜ਼ ਰਹੇ ਸਰ ਛਾਰਾਂ ਨੂੰ ਲੈ ਕੇ ਇਸ ਤੋਂ ਪਹਿਲਾਂ ਬਹੁਤ ਸਾਰੇ ਅਫੀਅਰ ਕਮਿਸ਼ਨ ਪੁਲਿਸ ਤੋਂ ਵੱਲੋਂ ਕਲੀਅਰ ਕੀਆ ਗਿਆ ਨੇ ਬਹੁਤ ਸਾਰੇ ਇਹਾਤ ਫੜੇ ਗਏ ਨੇ ਛਾਰਾਂ ਦੇ ਦਿਨ ਸਟਾਰਟ ਹੋ ਰਹੇ ਨੇ ਕੋਈ ਹੋਰ ਕਿਉਂਕਿ ਉਹ ਵੀ ਇੰਤਜ਼ਾਮ ਕੀਤੇ ਜਾਣਗੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ ਜਿਵੇਂ ਮੈਂ ਕਿਹਾ ਅਸੀਂ ਇੱਕ ਤੇ ਐਡੀਸ਼ਨਲ ਫੋਰਸਸ ਦਿੱਤੀਆਂ 57 ਕੰਪਨੀਆਂ ਜਿਨ੍ਹਾਂ ਚੋਂ 7 ਜਿਹੜੇ ਪੈਰਾ ਮਿਲਟਰੀ ਫੋਰਸਸ ਦੀਆਂ ਕੰਪਨੀਆਂ ਤੇ 50 ਕੰਪਨੀਆਂ ਪੰਜਾਬ ਪੁਲਿਸ ਦੀ ਇਹ ਡਿਸਟ੍ਰਿਕਟਸ ਦੇ ਕਮਿਸ਼ਨਰ ਰੇਟਸ ਨੂੰ ਐਡੀਸ਼ਨਲ ਫੋਰਸ ਦਿੱਤੀ ਗਈ ਹੈ ਅੰਮ੍ਰਿਤਸਰ ਨੂੰ ਵੀ ਐਡੀਸ਼ਨਲ ਫੋਰਸ ਦਿੱਤੀ ਗਈ ਹੈ ਫੋਰਸ ਦੀ ਵਿਜ਼ਿਬਿਲਟੀ ਡਿਪਲॉयਮੈਂਟ ਵਾਹਨ ਚੈਕਿੰਗ ਤੇ ਸਾਡਾ ਕਾਫੀ ਫੋਕਸ ਹੈ ਸਰ ਇੱਕ ਤੇ ਸਰ ਸਰ ਕਹਿੰਦੇ ਕੂ ਨਹੀਂ ਸਕਦੀ ਸਰ ਐਂਟੀ ਡ੍ਰੌਗ ਸਿਸਟਮ ਦੇ ਨਾਲ ਜਿਹੜੀ ਸਾਰਤ ਪਰ ਉਹ ਜੋ ਨਸ਼ਾ ਆਦਾ ਰਿਹਾ ਹੈ ਜਾਂ ਬਾਕੀ ਹੋਰ ਵੱਡੀਆਂ ਜੇਪਾ ਦੇ ਰਹੇ ਇਹਨੂੰ ਉਸ ਦਾ ਫਰਕ ਹੈ ਕੋਈ ਨਾ ਹੋਰ ਤਰੀਕਾ ਉਹਨੇ ਬਦਲਿਆ ਇਹ ਦੇਖੋ ਇਹਨਾਂ ਨੇ ਬੜਾ ਇੰਟੈਲੀਜੈਂਟ ਕੁਐਸਚਨ ਪੁੱਛਿਆ ਜੀ ਕਿ ਮੈਂ ਜਵੇਂ ਕਹਿੰਦੇ ਜੀ ਜਿਹੜਾ ਚੰਗਾ ਉਹ ਹੁੰਦਾ ਹੈ ਸਕਿਲਡ ਪਰਸਨ ਉਹ ਆਪਣੇ ਆਪਣਾ ਟ੍ਰੇਡ ਕraft ਨਹੀਂ ਦੱਸਦਾ ਸੋ ਅਸੀਂ ਟ੍ਰੇਡ ਕraft ਨਹੀਂ ਦੱਸ ਸਕਦੇ ਤੇ ਇਜਾਜ਼ਾ ਹੋਇਆ ਹੈ ਫਿਗਰਸ ਸਪੀਕ ਫਾਰ ਥੈਮਸੈਲਵਸ ਤੇ ਇਸ ਤੋਂ ਜ਼ਿਆਦਾ ਕਹਿਣਾ ਥੋੜਾ ਪ੍ਰੋਪਰ ਨਹੀਂ ਹੋਊਗਾ ਆਰਾ ਬੀਐਸਐਫ ਦਾ ਤੋਸੀਫ ਇਸ ਨੂੰ ਬਲੇਮ ਨਹੀਂ ਕਰਦੇ ਹੈਗੇ ਬਟ ਬੀਐਸਐਫ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ ਪਰ ਬੀਐਸਐਫ ਤੋਂ ਪਾਰ ਹੋ ਕੇ ਨਸ਼ਾ ਆ ਰਿਹਾ ਹੈ ਕਦੀ 7 ਕਿਲੋ ਫੜਿਆ ਜਾਂਦਾ ਹੈ ਅਸੀਂ ਅੰਮ੍ਰਿਤਸਰ ਚ ਦੇਖ ਰਹੇ ਹਾਂ ਡੀਆਈਜੀ ਬਾਰਡਰ ਇੰਦੇ ਦੇਖ ਰਹੇ ਹਾਂ ਲਗਾਤਾਰ ਨਸ਼ਾ ਫੜਿਆ ਜਾ ਰਿਹਾ ਹੈ ਬਾਰਡਰ ਤੇ ਕਿਉਂ ਨਹੀਂ ਰੋਕਿਆ ਜਾ ਰਿਹਾ ਉਹਨਾਂ ਕੋਲ ਕਾਫੀ ਐਂਟੀ ਡਰੂਨ ਸਿਸਟਮਸ ਨੇ ਹੋਰ ਵੀ ਚੀਜ਼ਾਂ ਨੇ ਪਰ ਪਾਰ ਕਿਸ ਤਰ੍ਹਾਂ ਆ ਰਿਹਾ ਹੈ ਇਹ ਇਸੇ ਵਿੱਚ ਨਲਾਈਕੀ ਕਿਸ ਦੀ ਹੈ ਦੇਖੋ ਜੀ ਮੈਂ ਨਹੀਂ ਸਮਝਦਾ ਕਿਸੇ ਦਿਨ ਨਲਾਈਕੀ ਹੈ ਮੈਂ ਤੇ ਬਲੇਮ ਪਾਕਿਸਤਾਨ ਨੂੰ ਕਰਾਂਗਾ ਬੀਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਬੀਐ ਜੁਆਇੰਟਲੀ ਪੰਜਾਬ ਅਸੀਂ ਬਿਲਕੁਲ ਸਾਂਝੇ ਤੌਰ ਤੇ ਕੰਮ ਕਰ ਰਹੇ ਅਸੀਂ ਇਹ ਨੈਸ਼ਨਲ ਇੰਟਰਸਟ ਦੇ ਵਿੱਚ ਸਾਰੀ ਫੋਰਸਸ ਇਕੱਠੀਆਂ ਕੰਮ ਕਰ ਰਹੀ ਹੈ ਤੇ ਪਾਕਿਸਤਾਨ ਦੀ ਗੇਮ ਪਲਾਨ ਹੈ ਦੇਖੋ ਪਾਕਿਸਤਾਨ ਚਾਹੁੰਦਾ ਹੈ ਕਿ ਇੰਡੀਆ ਦੇ ਵਿੱਚ ਅਫਰਾ ਤਫਰੀ ਫੈਲੇ ਇੱਥੇ ਨਸ਼ਾ ਆਵੇ ਪੰਜਾਬ ਦਾ ਜਿਹੜਾ ਯੂਥ ਹੈਗਾ ਉਸ ਨੂੰ ਉਹ ਚਾਹੁੰਦੇ ਨਸ਼ੇ ਐਡਿਕਸ਼ਨ ਵਰਤ ਤਕੇ ਨਾ ਤੇ ਅਸੀਂ ਜਿਹੜਾ ਹੈਗਾ ਤੁਹਾਡੇ ਸਹਿਯੋਗ ਨਾਲ ਲੋਕਾਂ ਦੇ ਸਹਿਯੋਗ ਨਾਲ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹੜਾ ਯੁੱਧ ਨਸ਼ਾ ਖਿਦੋ ਤੇ ਇਸ ਤੇ ਅਸੀਂ ਬਿਲਕੁਲ ਆਪਣਾ ਕੰਮ ਨਿਰੰਤਰ ਜਾਰੀ ਰੱਖਾਂਗੇ ਜੋਵੇ ਸੁਰੱਖਤ ਸੌਚ ਚ ਇਹ ਕਿਹੜਾ ਕਿਹੜਾ ਸੁਰੱਖਤ ਸੌਚ ਅਦਰੇ ਨਹੀਂ ਦੇ ਇਵਨ ਫਾਇਰਿੰਗ ਦੇ ਕੇਸਿਸ ਉਹਦੇ ਕਾਰਨ ਬਾਦਰੇ ਨੇ देयर इज ਜ਼ੀਰੋ ਟੋਲਰੈਂਸ ਫॉर ਐਕਸਟਰਸ਼ਨ অর ਫਾਇਰਿੰਗ ਕੇਸਿਸ ਯਾ ਆਰਗੇਨਾਈਜ਼ਡ ਕ੍ਰਾਈਮ ਹੈ ਅਸੀਂ ਬਿਲਕੁਲ ਨਹੀਂ ਟੋਲਰੇਟ ਕਰਾਂਗੇ ਇਸੇ ਕਰਕੇ ਜਵੇ ਮੈਂ ਇਸ ਹੈਲਪਲਾਈਨ ਦਾ ਜ਼ਿਕਰ ਕੀਤਾ ਸੀ ਮੈਂ ਲੋਕਾਂ ਨੂੰ ਇਨਕਰੇਜ ਕਰਾਂਗਾ ਕਿ ਤੁਸੀਂ ਇਹ ਰਿਪੋਰਟ ਕਰੋ ਖੰਡ ਇਨ ਫੈਕਟ ਜਿਹੜੀ ਸਭ ਤੋਂ ਵੱਡੀ ਸਰਪ੍ਰਾਈਜ਼ ਦੀ ਗੱਲ ਹੈ ਇਹ 90% ਕਾਲਾ ਲੋਕਲ ਕ੍ਰਿਮੀਨਲਸ ਕਰਦੇ ਆ ਲੋਕ ਕਈ ਵਾਰੀ ਸਾਨੂੰ ਦੱਸਦੇ ਨਹੀਂ ਤੁਸੀਂ ਪੁਲਿਸ ਨੂੰ ਦੱਸੋ ਉਸ ਤੇ ਫੌਰੀ ਤੌਰ ਤੇ ਕਾਰਵਾਈ ਹੋਊਗੀ ਜਿਹੜਾ ਵੀ ਕੇਸਾਂ ਦੇ ਵਿੱਚ ਇਨਵੋਲਵ ਹੋਊਗਾ ਉਸ ਦੇ ਖਿਲਾਫ ਕਾਰਵਾਈ ਲੀਗਲ ਕਾਰਵਾਈ ਕੀਤੀ ਜਾਊਗੀ ਸਰ ਇਸ ਦੀ ਜਿਹੜਾ ਕਾਰਨ ਸਿੱਧੀ ਲੈ ਕੇ ਆਂਦਾ ਹੈ ਦੁਬਈ ਤੋਂ ਇੱਕ ਪਿੰਡੀ ਪਾਕਿਸਤਾਨੀ ਸਮਰਥਕ ਹੈ ਰੀ ਗੈਂਸਟਰ ਹੈ ਰੀ ਇਹ ਹੋਰ ਕਿੰਨੀਆਂ ਕਿ ਲਾਈਨਾਂ ਲੱਗੀਆਂ ਨੇ ਕਿ ਜਿਹੜੇ ਤੁਸੀਂ ਬਾਹਰਲੇ ਦੇਸ਼ਾਂ ਚੋਂ ਇਹ ਜਿਹੜੇ ਜਿਸਾ ਭਾਜੀ ਨੇ ਪੁੱਛਿਆ ਕਿ ਫਰੋਤੀ ਦੀਆਂ ਕਾਲਸ ਕਰਦੇ ਸੀਗੇ ਜਾਂ ਕੋਈ ਹੋਰ ਦਾ ਖਾਸ ਇਸ ਮੱਤਕ ਨਾਲ ਜੁੜੇ ਸੀਗੇ ਤਾਂ ਹੋਰ ਕਿੰਨੇ ਇੱਕ ਲਿਸਟ ਬਣੀ ਹੋਈ ਹੈ ਜਿਨ੍ਹਾਂ ਨੂੰ ਤੁਸੀਂ ਬਾਹਰੋਂ ਇੱਥੇ ਲੈ ਕੇ ਆਉਂਗੇ ਦੇਖੋ ਜੀ ਜਵੇਂ ਮੈਂ ਕਿਹਾ ਅਸੀਂ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੇ ਨੋਟਸ ਜਾ ਹੈਂਡਲਰਸ ਇਹ ਬਾਹਰ ਬੈਠੇ ਸੋ ਅਸੀਂ ਇਹਨਾਂ ਨੂੰ ਲਿਸਟ ਆਊਟ ਕਰਕੇ ਇਹ ਜਿਹੜੇ ਨੋਟਸ ਹੈਗੇ ਉਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਸਾਨੂੰ ਗਵਰਨਮੈਂਟ ਆਫ ਇੰਡੀਆ ਤੋਂ ਵੀ ਸਪੋਰਟ ਮਿਲ ਰਹੀ ਹੈ ਦੂਜੇ ਦੇਸ਼ਾਂ ਦੀ ਪੁਲਿਸ ਤੋਂ ਵੀ ਸਪੋਰਟ ਮਿਲ ਰਹੀ ਹੈ ਜਵੇਂ ਹੁਣ ਪਿੱਛੇ ਹੈਪੀ ਪਾਸਿਆਂ ਯਾ ਯੂਐਸਏ ਦੇ ਵਿੱਚ ਅਰੈਸਟ ਹੋਇਆ ਸਾਡੇ ਆਪਰੇਸ਼ਨ ਦੂਜੇ ਦੇਸ਼ਾਂ 'ਚ ਵੀ ਚੱਲ ਰਹੇ ਹੈ ਸਾਡਾ ਬਹੁਤ ਅੱਛਾ ਤਾਲਮੇਲ ਹੈ ਤੇ ਬਹੁਤ ਚਲ ਦਸੀਂ ਹੋਰ ਇਸ ਤਰ੍ਹਾਂ ਦੇ ਕ੍ਰਾਈਮਨਲਸ ਨੂੰ ਲੈ ਕੇ ਆਵਾਂਗੇ ਸਰ ਜਿਹੜੀ ਨਾਟਕ ਆਪਦੇ ਸਰ ਜੀ ਕਿ ਡਰੋਨ ਐਕਟੀਵਿਟੀ ਬਹੁਤ ਜ਼ਿਆਦਾ ਹੋ ਰਹੀ ਹੁੰਦੀ ਆ ਕਨਸਾਈਨਮੈਂਟਸ ਵੀ ਵਧੀਆਂ ਜਾਂਦੀਆਂ ਕੋਈ ਦਿਨਾਂ ਤੋਂ ਇਲੀਗਲ ਮਾਈਨਿੰਗ ਹੋ ਰਹੀ ਹੈ ਲੱਗਦਾ ਉਹਦੀ ਆਰਡ ਦੇ ਵਿੱਚ ਕੁਝ ਲੋਕ ਜਿਹੜਾ ਬਾਰਡਰ ਤੇ ਜਿਹੜਾ ਕੰਮ ਕਰਦੇ ਨੇ ਰਾਤ ਨੂੰ ਜਿਹੜਾ ਵਾ ਉਹ ਖਰਵਿੰਦਾ ਫੀਡ ਕਰੀ ਜਾ ਸਕਦੇ ਨੇ ਉਸ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਕਿ ਜਿਹੜੀ ਇਲੀਗਲ ਮਾਈਨਿੰਗ ਚੱਲੀ ਆ ਉਹਨਾਂ ਲੋਕਾਂ ਤੇ ਵੀ ਨਜ਼ਰ ਰੱਖੀ ਜਾਵੇ ਬਿਲਕੁਲ ਜੀ ਹਰ ਤਰ੍ਹਾਂ ਦੇ ਕ੍ਰਾਈਮ ਤੇ ਅਸੀਂ ਨਜ਼ਰ ਰੱਖਾਂਗੇ ਤੇ ਰੋਕਾਂਗੇ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਤ ਤੁਸੀਂ ਦੱਸਿਆ ਪਿਛਲੇ ਸਮੇਂ ਤੁਸੀਂ ਖੋਤਵੇਂ ਦੌਰਾ ਕੀਤਾ ਸੀ ਮੁਲਾਜ਼ਮਾਂ ਦੀ ਗੱਲ ਤੁਸੀਂ ਛੁੱਟੀ ਵੀ ਉਹਨਾਂ ਲਈ ਸ਼ੁਰੂ ਕੀਤੀ ਸੀ ਬਟ ਕੋਈ ਵੀ ਹਿਤਿਆਰ ਹੋਵੇ ਕਿਸੇ ਵੀ ਤਰ੍ਹਾਂ ਦੇ ਇੱਕ ਦਿਨ ਜਾਂ ਫਲਡ ਸੀ ਕਿ ਤਾਂ ਪੁਲਿਸ ਨੂੰ ਮੁਲਾਜ਼ਮਾਂ ਦੀ ਡਿਊਟੀ ਅਫੈਕਟ ਹੁੰਦੀ ਜਿਵੇਂ ਦਿਨ ਇਤਰਾ ਲੱਗਦਾ ਕਿ ਇਹਨਾਂ ਨੂੰ 36 ਘੰਟੇ ਦੇ ਇਹਨਾਂ ਮੁਲਾਜ਼ਮਾਂ ਦੀ ਵੈਟਰਮੈਂਟ ਦੇ ਲਈ ਕਿਉਂਕਿ ਜੋਬ ਤੇ ਰਹਿੰਦੇ ਸਾਰਾ ਦਿਨ ਇਹਨਾਂ ਲਈ ਕੋਈ ਤੁਸੀਂ ਸਕੀਮ ਨਵੀਂ ਸ਼ੁਰੂ ਕਰ ਰਹੇ ਜੀ ਸਰ ਇੱਕ ਜਵੇਂ ਮੈਂ ਪਹਿਲੇ ਦੱਸਿਆ ਸੀਗਾ ਇਹ ਬਹੁਤ ਡਿਟੇਲ ਚ ਕਵਰ ਨਹੀਂ ਹੋਇਆ ਕਿ ਅਸੀਂ 1600 ਪੋਸਟਾਂ ਪੰਜਾਬ ਸਰਕਾਰ ਨੇ ਨਵੀਆਂ ਡਿਸਟ੍ਰਿਕਟ ਪੁਲਿਸ ਕਾਡਰ ਦੇ ਵਿੱਚ ਕ੍ਰੀਏਟ ਕਰਨ ਦੀ ਮੰਜੂਰੀ ਸਾਨੂੰ ਦਿੱਤੀ ਹੈ ਜਿਸ ਦੇ ਵਿੱਚ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸਆਈ ਦੀ ਪੋਸਟਾਂ ਨਵੀਆਂ ਕ੍ਰੀਏਟ ਹੋ ਰਹੀਆਂ ਇਹਨਾਂ ਕਰਕੇ ਇਹ ਜਿਹੜੀ ਇਹ ਸਾਰੀ ਦੀ ਸਾਰੀ 100% ਥਰੂ ਪ੍ਰਮੋਸ਼ਨ ਫਿਲਡ ਅਪ ਕਰੀਏ ਜਾਣਗੇ ਤੇ ਇਸ ਸਾਲ ਦੇ ਅਗਲੇ ਸਾਲ ਦੇ ਮਾਰਚ ਤੱਕ ਕਿਉਂਕਿ ਪ੍ਰਮੋਸ਼ਨਲ ਕੋਰਸੇ ਵੀ ਸਾਨੂੰ ਵੱਡੇ ਪੱਧਰ ਤੇ ਚਲਾਣੇ ਪੈਣਗੇ ਤੇ ਇਹ ਜਿਹੜੇ ਕਨਸਟੇਬਲ ਸਾਡੇ ਭਰਤੀ ਹੋਣਗੇ ਉਹ 1600 ਐਕਸਟਰਾ ਹੋ ਜਾਣਗੇ ਅਗਲੇ ਹਰ ਸਾਲ ਅਸੀਂ 1800 ਪੋਸਟਾਂ ਭਰਦੇ ਆਂ ਸੋ ਨੈਕਸਟ ਈਅਰ 3400 ਕਨਸਟੇਬਲ ਰਿਕਰੂਟ ਹੋਣਗੇ ਪਲੱਸ ਇਹ 1600 ਸਾਡੇ ਜਿਹੜੇ ਆਫੀਸਰਸ ਪ੍ਰਮੋਟ ਹੋਣਗੇ ਇਸ ਤੋਂ ਇਹਨਾਂ ਦੀ ਸਟੈਗਨੇਸ਼ਨ ਜਿਹੜੀ ਘਟੂਗੀ ਪ੍ਰਮੋਸ਼ਨਲ ਪ੍ਰੋਸਪੈਕਟਸ ਵਧਣਗੇ ਤੇ ਵਰਕ ਲੋਡ ਜਿਹੜਾ ਹੈਗਾ ਉਹ ਇਕੁਅਲੀ ਡਿਸਟ੍ਰਿਬਿਊਟ ਹੋਊਗਾ ਜੀ ਸਾਹਿਬ ਤੁਸੀਂ ਜ਼ਿਕ ਤੈਂ ਕੋਈ ਆਪਰੇਸ਼ਨ ਸਿੰਧੂਰ ਦਾ ਉਹ ਥੋੜਾ ਬਰੀਫ ਕਰ ਦਿਓ ਕੀ ਹਸਤਾ ਮੈਂ ਇਸ ਵਾਰ ਤੁਸੀਂ ਕਹਿ ਰਹੇ ਹੋ ਕਿ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੋਕ ਥੋੜੇ ਸੁਚੇਤ ਹੋ ਜਾਣ ਬੈਕ ਬਹਿ ਜਾਂਦੇ ਆਂ ਪਾਕਿਸਤਾਨ ਦੀ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ ਜਵੇਂ ਅਸੀਂ ਕਹਿੰਦੇ ਕਿ ਪਾਕਿਸਤਾਨ ਇਸ ਟ੍ਰਾਈਂਗ ਟੂ ਬਲੀਡ ਇੰਡੀਆ ਬਾਈ 1000 ਕੱਟਸ ਸੋ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਉਰੇ ਨਸ਼ਾ ਭੇਜ ਕੇ ਜਾਂ ਛੋਟੇ ਵੈਪਨਸ ਭੇਜ ਕੇ ਪਾਕਿਸਤਾਨ ਇੰਟੈਲੀਜੈਂਸ ਆਫਿਸਰ ਜਿਹੜੇ ਪੀਆਈਓ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਉਹ ਸਿੱਧੇ ਤੌਰ ਤੇ ਆਪਣੇ ਕੰਟੈਕਟਸ ਨੂੰ ਟੈਲੀਫੋਨ ਕਰਦੇ ਆਂ ਤਾਂ ਤੁਸੀਂ ਐਸਪਾਇਨਚ ਦੀ ਜਿਹੜੀ ਘਟਨਾਵਾਂ ਚ ਜਿਹੜੀ ਇਨਕਰੀਜ਼ ਦੇਖੀ ਹੈ ਸੋ ਪਾਕਿਸਤਾਨ ਦੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਡਿਸਟਰਬੈਂਸਸ ਚੱਲ ਆਈਆਂ ਜਾਣ ਇੱਥੇ ਇਨਸੀਡੈਂਟਸ ਕਿਤੇ ਜਾਣ ਬਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ ਸਜਜ ਹੈ ਤੇ ਅਸੀਂ ਉਹਨਾਂ ਦੇ ਨਾਪਾਹ ਇਰਾਦਿਆਂ ਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ ਸਰ ਅੰਮ੍ਰਿਤਸਰ ਦੇ ਵਿੱਚ ਦੋ ਗੈਂਗਵਾਲਾਂ ਹੋਈਆਂ ਨੇ ਤਾਂ ਕੀ ਸਮਝੋ ਜੇਲ੍ਹ ਦੇ ਵਿੱਚ ਬੰਦ ਬੈਠੇ ਗੈਂਗਸਟਰਾਂ ਦੇ ਮਤਲਬ ਜ਼ਿੰਮੇਵਾਰੀ ਲਈ ਦਿੱਤੀ ਜਾ ਰਹੀ ਹੈ ਜੀ ਇਹਦੀ ਉਹ ਜਿਹੜਾ ਵੀ ਜ਼ਿੰਮੇਵਾਰ ਹੈ ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਤੇ ਤੁਸੀਂ ਆਉਣ ਵਾਲੇ ਦਿਨਾਂ ਚ ਦੇਖੋਗੇ ਸਖਤ ਸਖਤਾਈ ਦਾ ਸਰ ਨਾਉਟ ਕਮਿਸ਼ਨਰ ਪੁਲਿਸ ਨੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਵਾ ਔਰ ਅੱਥੇ ਹਰ ਰਿਕਾਰਡਿਵਰੀ ਹੋ ਰਹੀ ਹੈ ਹੈਰਨ ਵੀ ਰਿਕਾਰਡਿਵਰੀ ਹੋ ਰਹੀ ਹੈ ਬਟ ਜਿਹੜਾ ਜਿੱਦਾਂ ਬਾਹਰ ਦੇਸ਼ਾਂ ਦੇ ਵਿੱਚ ਡਟੇਗਾ ਕੈਨਸਰ ਨਾਲ ਉਹ ਅਫਗਾਨਿਸਤਾਨੀ ਹਾਂ ਤਵਾਦੀ ਉਹ ਕੁਝ ਜਿਹੜੇ ਬੰਦੇ ਫੜੇ ਗਏ ਆ ਉਹਨਾਂ ਦੇ ਪੁਰਾਣੇ ਵੀ ਮਾਮਲੇ ਨਹੀਂ ਹੁੰਦੇ ਆ ਜਿੱਦਾਂ ਉਹ ਉਹਨਾਂ ਦੇ ਗੱਲਾਂ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਨਾਲ ਸ਼ੋਅ ਵਾਸਤੇ ਤੁਹਾਡਾ ਕੀ ਮੈਸੇਜ ਹੈਗਾ ਕਿ ਹਾਂ ਕਿ ਇਹਨਾਂ ਦੇ ਗੱਲਾਂ ਵਿੱਚ ਨਾ ਹੋਵੇ ਤੇ ਕੋਈ ਨਾ ਹੀ ਤ ਦੇਖੋ ਜੀ ਯੂਥ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਤੁਹਾਨੂੰ ਗੁੰਮਰਾਹ ਕਰ ਰਹੇ ਹੈਗੇ ਇਹ ਤੇ ਬੰਦੇ ਆਪ ਬਾਹਰ ਬੈਠੇ ਹੈ ਤੇ ਤੁਹਾਡਾ ਫਿਊਚਰ ਖਰਾਬ ਕਰ ਰਹੇ ਯੂਥ ਨੂੰ ਕ੍ਰਾਈਮ ਤੋਂ ਦੂਰ ਰਹਿਣਾ ਚਾਹੀਦਾ ਲਾਅ ਅਬਾਈਡਿੰਗ ਤਰੀਕੇ ਨਾਲ ਆਪਣਾ ਜਿਹੜਾ ਧਿਆਨ ਹੈਗਾ এমਪਲੋਇਮੈਂਟ ਵੱਲ ਡਿਵੈਲਪਮੈਂਟ ਵੱਲ ਕਰਨਾ ਚਾਹੀਦਾ ਤੇ ਮੈਂ ਯੂਥ ਨੂੰ ਅਪੀਲ ਕਰਾਂਗਾ ਸਾਡੀ ਵੈਸੇ ਕੋਸ਼ਿਸ਼ ਵੀ ਹੁੰਦੀ ਹੈ ਜਿੱਤੇ ਕਿਸੇ ਦਾ ਮਾਈਨਰ ਰੋਲ ਹੁੰਦਾ ਹੈ ਕਿ ਅਸੀਂ ਅਸੀਂ ਚਾਹਾਂਗੇ ਇਹ ਉਹਨਾਂ ਨੂੰ ਮੇਨਸਟ੍ਰੀਮ 'ਚ ਲੈ ਕੇ ਆਉ। ਤੋਂ ਸਾਡੀ ਹਮੇਸ਼ਾ ਤੋਂ ਗੱਲ ਨਹੀਂ ਆ ਰਹੀ ਕਿ ਤੁਸੀਂ ਇੱਕ ਵਾਰ ਸਰ ਇਹ ਕਹੇ ਐਲਾਨ ਕੀਤਾ ਸੀਗਾ ਕਿ ਜਿਹੜਾ ਉਹ ਨੋਟੀਫਿਕੇਸ਼ਨ ਚਾਰ ਦਿੱਤਾ ਸੀਗੇ ਜਿਹੜਾ ਬਦਲ ਕੰਪਨੀ ਕਰੇਗਾ ਉਸ ਤੋਂ ਬਾਅਦ ਨੂੰ ਤੁਸੀਂ ਜਿਹੜੇ ਆਈਓ ਨੇ ਇਹਨਾਂ ਨੂੰ ਇਹ ਨਾਮ ਦੋਗੇ ਜਾਂ ਬਾਦ ਵਿੱਚ ਤਾਂ ਉਸ ਤੋਂ ਬਾਅਦ ਸਰ ਰਿਜ਼ਲਟ ਤੋਂ ਲੈ ਕੇ ਕਿਵੇਂ ਦੇ ਤੁਹਾਨੂੰ ਬਹੁਤ ਸਾਰੇ ਸਰ ਤੇ ਮਿਲੇ ਨੇ ਕਿਉਂਕਿ ਮੈਂ ਜਿਸੇ ਬੋਰਡ ਰੀਅਰ ਕੰਮ ਕਬਲੀ ਹੋਈ ਹੈ ਨਹੀਂ ਹਜੇ ਉਹ ਸਰਕਾਰ ਦੀ ਪਾਲਿਸੀ ਨੋਟੀਫਾਈ ਹੋ ਗਈ ਹੈ ਤੇ ਖਾਜਿਆਸੀ ਰਿਵਾਰਡਸ ਦੇ ਨੇ ਸ਼ੁਰੂ ਨਹੀਂ ਕੀਤੇ ਕਿ ਸਾਨੂੰ ਛੇਤੀ ਫੰਡਸ ਆ ਜਾਣਗੇ ਤੇ ਬਹੁਤ ਛੇਤੀ ਅਸੀਂ ਕਮਿਟਿਡ ਹੈਗੇ ਕਿ ਜਿਹੜੇ ਸਾਡੇ ਮੁਲਾਜ਼ਮ ਚੰਗਾ ਕੰਮ ਕਰਨਗੇ ਉਹਨਾਂ ਨੂੰ ਰਿਵਾਰਡਸ ਮਿਲਣਗੇ ਉਹ ਪਾਲਿਸੀ ਪੰਜਾਬ ਸਰਕਾਰ ਵੱਲੋਂ ਅਪਰੂਵ ਹੋ ਚੁੱਕੀ ਹੈ ਤੇ ਬਹੁਤ ਛੇਤੀ ਇੰਪਲੀਮੈਂਟ ਹੋ ਜਾਊਗਾ ਸੁਨਵਾਦ ਦਾਤਾਂ ਤੋਂ ਬਾਅਦ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਹਨ ਚਾਹੇ ਉਹ ਜਿੰਦਾਂ ਚੋਂ ਦਿੱਤੀਆਂ ਜਾਂਦੀਆਂ ਉਹ ਦੇਸ਼ਾਂ ਚੋਂ ਜਿਹੜੇ ਗੈਂਗਸਟਰ ਲੈਂਦੇ ਨੇ ਸੋ ਸਾਈਬਰ ਕਿਸ ਤਰੀਕੇ ਨਾਲ ਕੰਮ ਕਰਦੇ ਕਿਉਂਕਿ ਇੱਕ ਟ੍ਰੈਂਡ ਬਣ ਗਿਆ ਚਾਹੇ ਉਹ ਵਾਦ ਦਾਤ ਕੋਈ ਵੀ ਕਰੇ ਤੁਹਾਡੇ ਗੈਕਸਰ ਮੇਸ਼ਾ ਜ਼ਿੰਮੇਵਾਰੀਆਂ ਲੈਂਦੇ ਬ ਕਿ ਨਾ ਮੁਸ਼ਕਲ ਆ ਬਿਲਕੁਲ ਇਹਦਾ ਤਾਂ ਸਮਝਿਆ ਗਈ। ਕਈ ਵਾਰੀ ਅਸੀਂ ਦੇਖਿਆ ਜਦੋਂ ਐਕਚੁਅਲੀ ਇਨਵੈਸਟੀਗੇਟ ਕਰਦੇ ਐ ਇਹ ਜ਼ਿੰਮੇਵਾਰੀਆਂ ਝੂਠੀਆਂ ਹੁੰਦੀਆਂ। ਪੁਲਿਸ ਨੂੰ ਕਨਫਿਊਜ਼ ਕਰਨ ਲਈ ਵੀ ਜ਼ਿੰਮੇਵਾਰੀਆਂ ਲੈਂਦੇ ਐ। ਸੋ ਅਸੀਂ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਟ ਕਰਕੇ ਉਹ ਉਹਦੇ ਜਿਹੜੇ ਤੱਕ ਪਹੁੰਚਦੇ ਐ ਜਿਹੜੇ ਵੀ ਬੰਦੇ ਤਕਰੀਬਨ ਸਾਰੇ ਕੇਸ 100% ਕੇਸਸ ਅਸੀਂ ਸੋਲਵ ਕੀਤੇ ਐਗੇ। ਜਿਹੜੇ ਬਾਹਰ ਬੇਸਡ ਕਿਸੇ ਵੀ ਬੰਦੇ ਦਾ ਰੋਲ ਆਂਦਾ ਹੈ ਉਸ ਨੂੰ ਉਸੇ ਮੁਤਾਬਿਕ ਕ੍ਰਾਈਮ ਦੇ ਵਿੱਚ ਨਾਮਿਨੇਟ ਕੀਤਾ ਜਾਊਗਾ ਤੇ ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ। ਜਿਹੜਾ ਬੰਦਾ ਬਾਹਰ ਬੈਠਿਆ ਉਹ ਇਹ ਨਾ ਸੋ ਉਹ ਜਿਹੜਾ ਜਿਹੜਾ ਲਾਅ ਹੈਗਾ ਉਸ ਲਈ ਵੀ ਐਪਲੀਕੇਸ਼ਨ ਸਰ ਬੰਦੇ ਨੂੰ ਸਰ ਜੀ ਨੇ ਕੰਮ ਕਰਕੇ ਦੀ ਗੱਲ ਤੇ ਉਹਨੂੰ ਕੁਝ ਸਫਤ ਵੀ ਨਹੀਂ ਕਿਹਾ ਉਹ ਕਾਫੀ ਐਡਵਾਂਸ ਸਟੇਜ ਤੇ ਅਸੀਂ ਸਰਟ ਇੰਡੀਆ ਨਾਲ ਤਾਲਮੇਲ ਕਰਕੇ ਉਹਨਾਂ ਦੇ ਆਈਪੀ ਨੰਬਰਸ ਨੂੰ ਪਤਾ ਕਰਕੇ ਅਸੀਂ ਬਹੁਤ ਛੇਤੀ ਉਹ ਜਿਹੜਾ ਉਸ ਕੇਸ ਤੇ ਕਾਫੀ ਪ੍ਰੋਗਰੈਸ ਹੋਈ ਹੈ ਜੋ ਤੁਹਾਨੂੰ ਸੀਪੀ ਸਾਹਿਬ ਬਾਅਦ ਦੇ ਵਿੱਚ ਪਰੀਖਤ ਕਰ ਜਾਈ। ਥੈਂਕ ਯੂ ਵੈਰੀ ਮੱਚ ਜੀ। ਸਰ ਇਹ ਕੋਈ ਲਾਸਟ ਵੀਡੀਓ ਵੀ ਵਾਇਰਲ ਕੀਤੀ ਤੇ ਉਹਨੇ ਡਿਮਾਂਡ ਕੀਤੀ ਕਿ ਮੇਰੀ ਵਾਈਫ ਨੂੰ ਹੈ ਜਿਹੜਾ ਆਕਾਰ ਚ ਬੰਦ ਕਰਕੇ ਰੱਖਾਇਆ ਹੈ। ਮੈਂ ਸਰ ਬੱਸ ਇਹ ਬੋਲ ਰਿਹਾ ਹਾਂ ਵੀ ਆਪਕੋ ਦੇਖੋ ਪੁਲਿਸ ਹਮੇਸ਼ਾ ਐਸ ਪਰ ਲਾਅ ਐਕਟ ਕਰਦੀ ਹੈ। ਅਸੀਂ ਐਸ ਪਰ ਲਾ ਜੋ ਲੀਗਲ ਤਰੀਕਾ ਕਿਸੇ ਵੀ ਕੇਸ ਦੇ ਵਿੱਚ ਮਤਲਬ ਮੈਂ ਕਿਸੇ ਸਪੈਸਿਫਿਕ ਕੇਸ ਚ ਨਹੀਂ ਕਮੈਂਟ ਕਰਾਂਗਾ ਸੋ ਸਾਡੇ ਐਕਸ਼ਨਸ ਹਮੇਸ਼ਾ ਐਸ ਪਰ ਲਾ ਹੋਣਗੇ